ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਜ਼ਿਮੀਂਦਾਰ ਭਰਾਵਾਂ ਨੂੰ। ਤੇ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਬਾਸਮਤੀ ਦੇ ਪੰਜਾਬ ਦੇ ਵਿੱਚ, ਹਰਿਆਣੇ ਦੀਆਂ ਮੰਡੀਆਂ ਤੇ ਦਿੱਲੀ ਦੀ ਮੰਡੀ, ਯੂਪੀਆਂ ਦੀਆਂ ਮੰਡੀਆਂ ਦੇ ਵਿੱਚ ਕੀ ਜਿਹੜੇ ਰੇਟ ਜਿਹੜੇ ਚੱਲ ਰਹੇ ਨੇ। 1509 ਝੋਨੇ ਦੇ ਵੀ ਕਿੰਨੇ ਕੁ ਰੇਟ ਜਿਹੜੇ ਅਪ ਹੋ ਰਹੇ ਨੇ, ਕਿੰਨੇ ਕੁ ਡਾਊਨ ਹੋ ਰਹੇ ਨੇ। ਤੇ ਸਾਰੀਆਂ ਮੰਡੀਆਂ ਦੇ ਵਿੱਚ ਜਿਹੜੇ ਰੇਟ ਨੇ ਇੱਕੋ ਜਿਹੇ ਇਹ ਚੱਲ ਰਹੇ ਨੇ। ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ ਤੇ ਯੂਪੀ ਹੋ ਗਿਆ। ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਹਰਿਆਣੇ ਦੀਆਂ ਜਿਹੜੀਆਂ ਮੰਡੀਆਂ ਨੇ, ਉਹਨਾਂ ਦੇ ਵਿੱਚ ਕੀ ਰੇਟ ਨੇ ਜਿਹੜੇ 1509 ਝੋਨੇ ਦੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੈਂਥਲ ਮੰਡੀ ਦੇ ਵਿੱਚ 1509 ਝੋਨਾ ਜਿਹੜਾ 3085 ਰੁਪਏ ਟੌਪ ਰੇਟ ਜਿਹੜਾ ਇਹ ਵਿਕਿਆ। ਕਰਨਾਲ ਮੰਡੀ ਦੇ ਵਿੱਚ 1509 ਝੋਨਾ ਜਿਹੜਾ 3000 ਰੁਪਏ ਟੌਪ ਰੇਟ ਆ। ਰਦੌਰ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਇਹ 3045 ਰੁਪਏ ਟੌਪ ਰੇਟ ਤੇ ਵਿਕਿਆ। ਇੰਦਰੀ ਮੰਡੀ ਦੇ ਵਿੱਚ 1509 ਝੋਨਾ 3100 ਰੁਪਏ। ਗਰੌਂਡਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ 3011 ਰੁਪਏ ਟੌਪ ਰੇਟ ਆ। ਲਾਡਵਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਇਹ ਵਿਕਿਆ 3155 ਰੁਪਏ। ਤਰਾਵੜੀ ਮੰਡੀ ਦੇ ਵਿੱਚ ਜਿਹੜਾ 1509 ਝੋਨਾ ਵਿਕਿਆ 3111 ਰੁਪਏ। ਇਸਲਾਮਾਬਾਦ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਵਿਕਿਆ 2700 ਤੋਂ ਲੈ ਕੇ 3000 ਰੁਪਏ ਤੱਕ। ਘਨੌਰ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਵਿਕਿਆ 2400 ਤੋਂ ਲੈ ਕੇ 2950 ਰੁਪਏ ਤੱਕ। ਤੇ ਪਾਣੀਪਤ ਦੇ ਵਿੱਚ 1509 ਝੋਨਾ ਜਿਹੜਾ ਵਿਕਿਆ ਇਹ 3011 ਰੁਪਏ ਟੌਪ ਰੇਟ ਆ। ਪਿਪਲੀ ਮੰਡੀ ਦੇ ਵਿੱਚ 1509 ਝੋਨੇ ਦੀ ਜਿਹੜੀ ਖਰੀਦ ਹੋਈ ਆ, ਉਹ ਹੋਈ ਆ 3080 ਰੁਪਏ ਟੌਪ ਰੇਟ ਆ। ਤੇ ਇਹ ਨੇ ਹਰਿਆਣੇ ਦੀਆਂ ਮੰਡੀਆਂ। ਉਸ ਤੋਂ ਅੱਗੇ ਇੱਕ ਦੋ ਮੰਡੀਆਂ ਮਤਲਬ ਯੂਪੀ ਦੀਆਂ ਵੀ, ਉੱਥੋਂ ਜਿਹੜੀ ਆਪਾਂ ਨੂੰ ਪਤਾ ਲੱਗਿਆ ਵੀ ਕੀ ਰੇਟ ਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਗੜ੍ਹਮੁਕਤੇਸ਼ਵਰ ਦੇ ਵਿੱਚ 1509 ਝੋਨਾ ਜਿਹੜਾ ਵਿਕਿਆ 2500 ਤੋਂ ਲੈ ਕੇ 3035 ਰੁਪਏ ਤੱਕ ਵਿਕਿਆ। ਗੰਗੌ ਮੰਡੀ ਦੇ ਵਿੱਚ 1509 ਝੋਨਾ ਜਿਹੜਾ 3080 ਰੁਪਏ ਟੌਪ ਰੇਟ ਆ। ਖੈਰ ਮੰਡੀ ਦੇ ਵਿੱਚ 3071 ਰੁਪਏ ਟੌਪ ਰੇਟ ਆ। ਕੋਸੀ ਕਲਾਂ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਵਿਕਿਆ 3021 ਰੁਪਏ। ਤੇ ਦਾਦਰੀ ਦੇ ਵਿੱਚ 2300 ਤੋਂ ਲੈ ਕੇ 3000 ਰੁਪਏ ਵਿਕਿਆ 1509 ਝੋਨਾ। ਸੰਭਲ ਦੇ ਵਿੱਚ 1509 ਝੋਨਾ ਜਿਹੜਾ 2700 ਤੋਂ ਲੈ ਕੇ 2850 ਰੁਪਏ ਤੱਕ ਜਿਹੜਾ ਵਿਕਿਆ। ਉਸ ਤੋਂ ਅੱਗੇ ਇੱਕ ਦਿੱਲੀ ਦੀ ਆਪਣੇ ਲਵੇ ਨਰੇਲਾ ਮੰਡੀ ਆ ਜਿਹੜੀ, ਉਹਦੇ ਵਿੱਚ 1509 ਝੋਨੇ ਦਾ ਰੇਟ ਆ ਜਿਹੜਾ 2500 ਤੋਂ ਲੈ ਕੇ 3020 ਰੁਪਏ ਤੱਕ ਜਿਹੜਾ ਇਹ ਵਿਕਿਆ। ਆਪਾਂ ਅੱਗੇ ਗੱਲ ਕਰਦੇ ਹਾਂ ਹੁਣ ਆਪਣੇ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਕੀ ਰੇਟ ਆ ਜਿਹੜਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਾਭਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2500 ਤੋਂ ਲੈ ਕੇ 3180 ਰੁਪਏ ਤੱਕ ਵਿਕਿਆ।
ਸਮਾਣਾ ਦੇ ਵਿੱਚ 2800 ਤੋਂ ਲੈ ਕੇ 3125 ਰੁਪਏ ਤੱਕ ਵਿਕਿਆ। ਤੇ ਚੀਕਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2770 ਰੁਪਏ ਤੋਂ ਲੈ ਕੇ 3125 ਰੁਪਏ ਤੱਕ ਵਿਕਿਆ। ਕੋਟਕਪੂਰਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2500 ਤੋਂ ਲੈ ਕੇ 3095 ਰੁਪਏ ਤੱਕ ਵਿਕਿਆ। ਪਾਤੜਾਂ ਮੰਡੀ ਦੇ ਵਿੱਚ 1509 ਝੋਨਾ 2600 ਰੁਪਏ ਤੋਂ ਲੈ ਕੇ 3000 ਰੁਪਏ। ਸੁਨਾਮ ਮੰਡੀ ਦੇ ਵਿੱਚ 1509 ਝੋਨਾ 2700 ਰੁਪਏ ਤੋਂ ਲੈ ਕੇ 3100 ਰੁਪਏ ਤੱਕ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 2600 ਤੋਂ ਲੈ ਕੇ 3080 ਰੁਪਏ ਤੱਕ ਜਿਹੜਾ ਵਿਕਿਆ 1509 ਝੋਨਾ। ਤੇ ਤਰਨ ਤਾਰਨ ਦੇ ਵਿੱਚ 1509 ਝੋਨਾ ਜਿਹੜਾ ਵਿਕਿਆ 2700 ਤੋਂ ਲੈ ਕੇ 3100 ਰੁਪਏ ਤੱਕ। ਬਟਾਲਾ ਦੇ ਵਿੱਚ 1509 ਝੋਨਾ ਜਿਹੜਾ ਵਿਕਿਆ 2600 ਰੁਪਏ ਤੋਂ ਲੈ ਕੇ 3050 ਰੁਪਏ, 50 ਰੁਪਏ ਤੱਕ ਜਿਹੜਾ ਇਹ ਵਿਕਿਆ। ਤੇ ਇਹ ਨੇ ਮੰਡੀਆਂ ਦੇ ਰੇਟ। ਨਵੀਂ ਨਵੀਂ ਜਾਣਕਾਰੀ ਲੈਣ ਲਈ ਤੁਸੀਂ ਹੈ ਨਾ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਦਿਆ ਕਰੋ। ਤੁਹਾਡੇ ਏਰੀਏ ਦੇ ਵਿੱਚ ਜਿਹੜਾ ਰੇਟ ਆ ਵੀ ਕਿਸ ਤਰ੍ਹਾਂ ਚੱਲ ਰਿਹਾ, ਕੀ ਰੇਟ ਚੱਲ ਰਹੇ ਨੇ 1509 ਝੋਨੇ ਦੇ। ਤੇ ਇਹ ਵੀਡੀਓ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ।